ਸਾਡੇ ਪਿੰਡ ਦਾ ਇੱਕ ਬਾਬਾ ਹੈ, ਸਾਡੇ ਇਲਾਕੇ ਦੇ ਚਾਰ ਬੰਦੇ ਰਲਣਗੇ, ਉਹਦੀ ਬਰਸੀ ਗੁਰਦੁਆਰੇ ਮਨਾ ਲੈਣਗੇ। ਮੁੜ ਕੇ ਚਾਰ ਪੰਜ ਬੰਦਿਆਂ ਦਾ ਕੋਈ ਹੋਰ ਬਾਬਾ, ਉਹਨਾਂ ਨੇ ਆਪਣੇ ਬਾਬੇ ਦੀ ਬਰਸੀ ਮਨਾ ਲੈਣੀ ਹੈ। ਸ਼ੁੱਕਰਵਾਰ ਅਖੰਡ ਪਾਠ ਰੱਖਣਾ ਹੈ, ਐਤਵਾਰ ਭੋਗ ਪਾਉਣਾ ਹੈ, ਸਟੇਜ ਤੇ ਬੋਲਿਆ ਜਾਣਾ, ਸਾਧ ਸੰਗਤ ਜੀ, ਮਹਾਂਪੁਰਖਾਂ ਦੀ ਬਰਸੀ ਹੈ, ਖੁਸ਼ੀਆਂ ਗੁਰੂ ਘਰ ਦੀਆਂ ਪ੍ਰਾਪਤ ਕਰੋ। ਗੁਰੂ ਵੀ ਆਂਹਦਾ ਹੋਣਾ, ਬਰਸੀ ਬਾਬੇ ਦੀ, ਖੁਸ਼ੀਆਂ ਸਾਡੇ ਕੋਲ ਲੈਂਦੇ ਪਏ ਹੋ, ਸਾਡਾ ਤੇ ਨਾਮ ਨਹੀਂ ਲੈਣਾ ਤੁਸੀਂ ਇੱਥੇ। ਮਜ਼ਾਕ ਨਹੀਂ ਕਰ ਰਹੇ ਗੁਰੂ ਨਾਲ ਅਸੀਂ? ਗੁਰੂ ਜੀ ਕਹਿੰਦੇ ਹੋਣਗੇ ਨਾ, ਤੁਹਾਨੂੰ ਸਧਨਾ ਭੁੱਲ ਗਿਆ, ਤੁਹਾਨੂੰ ਸੈਣ ਭਗਤ ਭੁੱਲ ਗਿਆ, ਤੁਹਾਨੂੰ ਭਗਤ ਰਵਿਦਾਸ ਭੁੱਲ ਗਿਆ, ਤੁਹਾਨੂੰ ਬਾਬਾ ਕਬੀਰ ਭੁੱਲ ਗਿਆ, ਤੁਹਾਨੂੰ ਬਾਬਾ ਫਰੀਦ ਭੁੱਲ ਗਿਆ, ਭਗਤ ਪੀਪਾ ਭੁੱਲ ਗਿਆ, ਭੱਟ ਮਥੁਰਾ ਭੱਟ ਕੀਰਤ ਭੁੱਲ ਗਿਆ ਤੁਹਾਨੂੰ। ਆਪਣੇ ਆਪਣੇ, ਮੈਂ ਟੋਰਾਂਟੋ ਸੀ ਪਿਛਲੇ ਸਾਲ ਜਦੋਂ, ਮੈਂ ਉੱਥੇ ਇੱਕ ਬੇਨਤੀ ਕੀਤੀ ਸੀ, ਜੇ ਮਾਝੇ ਦਾ ਕੋਈ ਬਾਬਾ ਪੂਰਾ ਹੋਇਆ, ਚਾਰ ਮਾਝੇ ਦੇ ਰਲਦੇ ਨੇ, ਉਹ ਆਪਣੀ ਬਰਸੀ ਮਨਾ ਲੈਂਦੇ ਨੇ, ਮਾਲਵੇ ਦੇ ਚਾਰ ਰਲਦੇ ਨੇ, ਆਪਣੇ ਬਾਬੇ ਦੀ 10 ਪਿੰਡਾਂ ਦੀ ਬਰਸੀ ਮਨਾ ਲੈਂਦੇ ਨੇ, ਦੁਆਬੇ ਦੇ ਆਪਣੇ। ਉਹ ਜਿਹੜਾ ਸਾਡਾ ਸਾਂਝਾ ਬਾਬਾ ਸੀ ਬਾਬਾ ਅਜੀਤ ਸਿੰਘ, ਕਦੀ ਉਹਦਾ ਵੀ ਨਾਂ ਲੈ ਲਓ। ਕਦੋਂ ਆਪਣੇ ਇਹਨਾਂ ਧੜਿਆਂ ਤੋਂ ਉੱਪਰ ਉੱਠਾਂਗੇ? ਇੱਕ ਤੇ ਆਪਣੀ ਚੋਂ ਇਹ ਵਿਚਾਰ ਮੁਕਾ ਦਿਓ, ਤੂੰ ਕਿਹੜੇ ਇਲਾਕੇ ਦਾ? ਚਾਅ ਚੜ੍ਹ ਗਿਆ ਜੀ ਮੈਨੂੰ ਆਪਣੇ ਇਲਾਕੇ ਦੇ ਨੂੰ ਮਿਲ ਕੇ। ਕਿਉਂ, ਬਾਕੀ ਬੇਗਾਨੇ ਨੇ ਜੀ? ਕਈ ਪੁੱਛਣਗੇ, ਕਿਹੜਾ ਇਲਾਕਾ ਭਾਈ ਸਾਹਿਬ ਤੁਹਾਡਾ? ਮੇਰਾ ਇਲਾਕਾ ਪੰਜਾਬ ਹੈ, ਮੇਰਾ ਇਲਾਕਾ ਗੁਰੂ ਗ੍ਰੰਥ ਸਾਹਿਬ ਹੈ, ਸਾਰੇ ਇੱਕੋ ਹੀ ਨੇ ਆਪਣੇ। ਚਾਰ ਇਹ ਇਲਾਕਾਬਾਜ਼ੀ ਖਤਮ ਕਰੋ। ਜਦੋਂ ਸਿੱਖ ਗੁਰੂ ਕੋਲ ਆਉਂਦਾ, ਉਹਦਾ ਇੱਕੋ ਹੀ ਇਲਾਕਾ ਹੈ। ਇਹ ਚੀਜ਼ ਨੇ ਨਫ਼ਰਤ ਫੈਲਾ ਦਿੱਤੀ ਹੈ ਸਾਡੇ ਅੰਦਰ। ਇਹ ਸੰਗਤ ਕਰਨ ਦਾ ਮੀਨਿੰਗ ਇਹ ਸੀ, ਗੁਰਦੁਆਰੇ ਆਈਏ, ਪਿਆਰ ਵਧੇ ਸਾਡੇ ਇੱਕ ਨਾਲ, ਮੁਹੱਬਤ ਆਵੇ, ਸਾਡੇ ਵਿੱਚੋਂ ਜਾਤ ਬਰਾਦਰੀਆਂ ਇਹ ਚੀਜ਼ਾਂ ਮੁੱਕ ਜਾਣ। ਅਸੀਂ ਮੁਕਾਈਆਂ ਨਹੀਂ, ਉੱਥੇ ਖਲੋਤੇ ਹਾਂ। ਚਾਰ ਬੰਦੇ ਰਲਦੇ, ਫਿਰ ਆਪਣੇ ਆਪਣੇ ਬਾਬੇ ਦੇ ਆਪਣੇ ਆਪਣੇ ਇਲਾਕੇ। ਚਲੋ ਤੁਹਾਡੇ ਬਾਬੇ ਨੇ ਕੋਈ ਚੰਗਾ ਕੰਮ ਕੀਤਾ ਹੋਵੇਗਾ, ਤੁਹਾਡੇ 10 ਪਿੰਡਾਂ ਵਾਸਤੇ ਕੀਤਾ ਹੋਵੇਗਾ। ਜਿਸ ਬੰਦਾ ਸਿੰਘ ਬਹਾਦਰ ਨੇ ਸਮੁੱਚੀ ਕੌਮ ਵਾਸਤੇ ਕੰਮ ਕੀਤਾ, ਉਹਦਾ ਵੀ ਨਾਂ ਲੈ ਲਓ, ਹਰੀ ਸਿੰਘ ਨਲੂਏ ਦਾ ਵੀ ਨਾਂ ਲੈ ਲਓ, ਭਾਈ ਤਾਰੂ ਸਿੰਘ ਦਾ ਨਾਂ ਵੀ ਲੈ ਲਓ, ਭਾਈ ਮਤੀ ਦਾਸ, ਭਾਈ ਸਤੀ ਦਾਸ ਦਾ ਨਾਂ ਵੀ ਲੈ ਲਓ। ਇਹਨਾਂ ਬਾਰੇ ਸਾਡਾ ਬਜਟ ਹੀ ਮੁੱਕ ਜਾਂਦਾ ਹੈ, ਸਾਡੀਆਂ ਗੋਲਕਾਂ ਵਿੱਚ ਪੈਸਾ ਹੀ ਕੋਈ ਨਹੀਂ ਹੁੰਦਾ, ਸਾਡੇ ਘਰਾਂ ਵਿੱਚੋਂ ਉਸ ਵਕਤ ਕੋਈ ਪੈਸਾ ਨਿਕਲਦਾ ਹੀ ਨਹੀਂ, ਪਰ ਬਾਬਾ ਜੀ ਦੀ ਬਰਸੀ ਮਨਾਉਣੀ ਹੈ। ਕੀ ਕਰਦੇ ਸੀ ਬਾਬਾ ਜੀ? ਬੜਾ ਤਪ ਕਰਦੇ ਸੀ ਜੀ। ਕੀ ਕਰਦੇ ਸੀ? ਭੋਰੇ 'ਚ ਬੈਠੇ ਰਹਿੰਦੇ ਸੀ। ਲਓ ਜੀ, ਕੀ ਕੀਤਾ ਬਾਬਾ ਜੀ? ਬੜਾ ਕੁਝ ਕੀਤਾ ਜੀ। ਇੱਕ ਪਿੰਡ ਸਮਾਗਮ ਕਰਨ ਗਏ ਸੀ ਅੰਮ੍ਰਿਤਸਰ ਦੇ ਏਰੀਏ 'ਚ, ਇਸ਼ਤਿਹਾਰ ਲੱਗਾ ਹੋਇਆ। ਮੈਂ ਕਿਹਾ ਜੀ, ਇਹ ਤੁਸੀਂ ਸਮਾਗਮ ਕਾਹਦਾ ਕਰ ਰਹੇ ਹੋ? ਪਹਿਲੀ ਗੱਲ ਤੇ ਅਸੀਂ ਕਿਸੇ ਬਰਸੀ ਤੇ ਆਉਂਦੇ ਨਹੀਂ, ਤੁਸੀਂ ਸਾਡੇ ਤੋਂ ਝੂਠ ਬੋਲਿਆ, ਇਹ ਅੱਜ ਤੋਂ 3 ਸਾਲ ਪਹਿਲਾਂ ਦੀ ਗੱਲ ਹੈ। ਫਿਰ ਇਹ ਬਰਸੀ ਕਾਹਦੀ ਹੈ, ਕਿਹਦਾ ਦਿਨ ਮਨਾ ਰਹੇ ਹੋ? ਉਹ ਸਾਡੇ ਪਿੰਡ ਬਾਬਾ ਜੀ ਦੀ ਭੈਣ ਵਿਆਹੀ ਸੀ ਜੀ। ਮੈਂ ਕਿਹਾ ਫਿਰ?
ਉਹ ਬਾਬਾ ਜੀ ਇੱਥੇ ਸਾਡੇ ਪਿੰਡ ਆਏ, ਬਾਬਾ ਜੀ ਇੱਥੇ ਪੂਰੇ ਹੋ ਗਏ। ਮੈਂ ਕਿਹਾ ਫਿਰ? ਇਹ ਬੜੀ ਪੁਰਾਣੀ ਗੱਲ ਹੈ ਗਿਆਨੀ ਜੀ। ਮੈਂ ਕਿਹਾ ਫਿਰ? ਕਹਿੰਦੇ ਜੀ ਇੱਥੇ ਨਾ ਇੱਕ ਪੁਰਾਣਾ, ਜਦੋਂ ਪਾਕਿਸਤਾਨ ਨਹੀਂ ਸੀ ਬਣਿਆ, ਇੱਥੋਂ ਗੱਡੇ ਲੰਘ ਰਹੇ ਸਨ, ਇੱਕ ਬੰਦੇ ਦਾ ਬਲਦ ਮਰ ਗਿਆ, ਰੋਣ ਲੱਗ ਪਿਆ ਸ਼ਾਹੂਕਾਰ। ਬਾਬਾ ਜੀ ਸਵੇਰੇ ਸਵੇਰੇ ਬਾਹਰ ਨੂੰ ਗਏ, ਬਲਦ ਮਰਿਆ ਵੇਖਿਆ, ਸ਼ਾਹੂਕਾਰ ਰੋਵੇ। ਬਾਬਾ ਜੀ ਨੇ ਪੁੱਛਿਆ ਜਾ ਕੇ, ਸ਼ਾਹੂਕਾਰ ਜੀ ਕੀ ਹੋਇਆ? ਕਹਿੰਦੇ ਜੀ ਮੇਰਾ ਬਲਦ ਮਰ ਗਿਆ। ਬਾਬਾ ਜੀ ਨੇ ਐ ਹੱਥ ਕੀਤਾ, ਬਲਦ ਜਿਉਂਦਾ ਹੋ ਗਿਆ। ਨਾਲ ਬਾਬਾ ਜੀ ਨੇ ਕਹਿ ਦਿੱਤਾ ਸ਼ਾਹੂਕਾਰ ਨੂੰ, ਦੱਸੀ ਨਾ ਕਿਸੇ ਨੂੰ ਕਿ ਬਲਦ ਮੈਂ ਜਿਉਂਦਾ ਕੀਤਾ। ਕਹਿੰਦੇ ਬਸ ਉਦੋਂ ਤੋਂ ਹੀ ਦਿਨ ਮਨਾਉਂਦੇ ਆ। ਮੈਂ ਕਿਹਾ ਫਿਰ ਤੁਹਾਨੂੰ ਕੌਣ ਦੱਸ ਗਿਆ ਬਲਦ ਕਿ ਜਿਉਂਦਾ ਕੀਤਾ? ਫਿਰ ਕਮੇਟੀ ਮੇਰੇ ਮੂੰਹ ਵੱਲ ਵੇਖੇ। ਮੈਂ ਕਿਹਾ ਬਲਦ ਮਾਰਿਆ ਕਿਹਨੇ ਸੀ? ਕਹਿੰਦੇ ਰੱਬ ਨੇ। ਮੈਂ ਕਿਹਾ ਜਿਉਂਦਾ ਕਿਹਨੇ ਕੀਤਾ? ਕਹਿੰਦੇ ਬਾਬੇ ਨੇ। ਮੈਂ ਕਿਹਾ ਵੱਡਾ ਕੌਣ ਹੈ? ਕਹਿੰਦੇ ਰੱਬ। ਮੈਂ ਕਿਹਾ ਚੱਲ ਝੂਠੇ ਨਾ ਹੋਣ ਤੇ, ਰੱਬ ਮਾਰ ਰਿਹਾ, ਬਾਬਾ ਜਿਉਂਦਾ ਕਰ ਰਿਹਾ, ਫਿਰ ਵੱਡਾ ਤੇ ਤੁਸੀਂ ਬਾਬਾ ਬਣਾਤਾ ਨਾ। ਅਸੀਂ ਮਦਾਰੀ ਪੁਣਾ ਕਰ ਰਹੇ ਹਾਂ ਜੀ ਅੱਜ ਕੱਲ੍ਹ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਗੁਰਦੇਵ ਨੇ ਉਦੋਂ ਨਾ ਕਰਾਮਾਤ ਵਿਖਾਈ ਜਦੋਂ ਆਪਣੇ ਬੱਚਿਆਂ ਦੀਆਂ ਲਾਸ਼ਾਂ ਦੇ ਲਾਗਿਓਂ ਦੀ ਗੁਜ਼ਰ ਗਏ। ਜਿਸ ਵਕਤ ਮੌਕਾ ਸੀ ਦਾਤਾ ਜੀ ਨੂੰ, ਉਹ ਮਾਰਦੇ ਨਾ ਥੱਕਦੇ, ਗੁਰਦੇਵ ਉਹਨਾਂ ਨੂੰ ਫਿਰ ਨਾਲ ਖੜੇ ਕਰਕੇ ਤੋਰ ਲੈਂਦੇ। ਦਸ ਹੀ ਨਹੀਂ ਸੀ ਮੁੱਕਣੇ ਉਹਨਾਂ ਕੋਲੋਂ। ਨਹੀਂ ਵਿਖਾਈ ਗੁਰਦੇਵ ਨੇ, ਇੱਕ ਰੰਚਕ ਮਾਤਰ ਵੀ ਨਾ ਵਿਖਾਈ। ਹੁਣ ਤੱਕ ਡੇਰੇ ਵਿੱਚੋਂ ਰੋਟੀਆਂ ਦਾ ਟੋਕਰਾ ਹੀ ਹੋਵੇ, ਬਾਬਾ ਜੀ ਰੁਮਾਲਾ ਦੇ ਦੇਣ, ਸਾਰੀ ਰਾਤ ਵਕਾਈ ਵਰਤਾਈ ਜੋ ਮੁੱਕਦਾ ਨਹੀਂ। ਪਰ ਕਲਗੀਧਰ ਪਾਤਸ਼ਾਹ ਦੇ ਕੀਮਤੀ ਸਿੱਖ ਯੋਧੇ ਅੰਨ ਕਾਰਨ ਅਨੰਦਪੁਰ ਦੇ ਘੇਰੇ ਵਿੱਚ ਪ੍ਰਾਣ ਤਿਆਗ ਗਏ ਕਈ ਕੀਮਤੀ ਸਿੱਖ, ਉੱਥੇ ਦਾਤਾ ਪ੍ਰਸ਼ਾਦੇ ਨਾ ਵਧਾ ਸਕੇ। ਕਦੀ ਸੋਚੇਗਾ ਸਿੱਖਾ ਤੂੰ, ਤੈਨੂੰ ਕਿੱਥੇ ਮਾਰਿਆ ਜਾ ਰਿਹਾ ਹੈ? ਸੋਚੇਗਾ? ਪਰ ਅਸੀਂ ਵੀ ਇਦਾਂ ਦਾ ਹੀ ਚਾਹੁੰਦੇ ਹਾਂ ਜੀ ਕਰਾਮਾਤ ਕੋਈ, ਕਿ ਬਾਬਾ ਜੀ ਇਦਾਂ ਦੀ ਕਿਰਪਾ ਕਰ ਦਿਓ ਜੀ, ਇਦਾਂ ਦੀ ਕਿਰਪਾ ਕਰ ਦਿਓ ਵੀ ਗੱਡੀ 'ਚ ਇੱਕ ਵਾਰ ਗੈਸ ਪਾਵਾਂ, 2 ਮਹੀਨੇ ਪਾਉਣੀ ਨਾ ਪਵੇ, ਪਾਠ ਨਾਲ ਹੀ ਸਰ ਜਾਏ। ਪਾਠ ਕਰੀ ਜਾਵਾਂ, $60 ਨਾਲ ਫੁੱਲ ਹੁੰਦੀ ਹੈ, ਦਾਤਾ 2 ਮਹੀਨੇ ਕੱਢ ਦੇ। ਇਦਾਂ ਦੇ ਵੇਖੇ ਸਿੱਖ ਮੈਂ ਭੋਲੇ ਭਾਲੇ, ਜਿਹੜੇ ਕਹਿੰਦੇ ਅਸੀਂ ਟਰੈਕਟਰ ਲੈ ਕੇ ਗਏ ਬਾਬਾ ਜੀ ਦੇ ਡੇਰੇ, 3 ਦਿਨ ਗਿਆਨੀ ਜੀ ਟਰੈਕਟਰ ਚੱਲਿਆ, ਤੇਲ ਹੀ ਨਹੀਂ ਮੁੱਕਿਆ। ਮੈਂ ਕਿਹਾ ਕਮਲਿਆ ਤੂੰ ਭੁੱਕੀ ਖਾਨਾ ਹੈ, ਉਹ ਰਾਤ ਨੂੰ ਤੇਲ ਤੇਰੀ ਟੈਂਕੀ 'ਚ ਪਾ ਜਾਂਦੇ ਸੀ, ਤੈਨੂੰ ਨਹੀਂ ਪਤਾ ਲੱਗਦਾ, ਤੂੰ ਕਮਲਿਆ ਭੁੱਕੀ ਖਾਨਾ, ਤੇਰੀਆਂ ਅੱਖਾਂ ਤਾਂ ਲੱਗੀਆਂ ਹੋਈਆਂ ਨੇ। ਤੇਰਾ ਟਰੈਕਟਰ ਜੇ ਘਰ ਐਵਰੇਜ ਦਿੰਦਾ ਹੈ 10 ਕਿੱਲਿਆਂ ਦੇ 1 ਕਿੱਲੇ ਵਾਹੁਣ ਜੇ 1.5 ਲੀਟਰ ਖਾਂਦਾ ਹੈ, ਤੇ ਉਹਨੇ ਬਾਬੇ ਦੇ ਡੇਰੇ ਵੀ ਓਨੀ ਖਾਣੀ ਹੈ। ਤੈਨੂੰ ਨਹੀਂ ਸਮਝ, ਟਰੈਕਟਰ ਨੂੰ ਗੁਰਮਤਿ ਦਾ ਕੋਈ ਪਤਾ ਨਹੀਂ। ਇਦਾਂ ਦੇ ਗਪੌੜ ਬਣਾ ਬਣਾ ਕੇ ਛੱਡੇ ਨੇ। ਇੱਕ ਸਿੰਘ ਮਿਲਿਆ ਸਾਡੇ, ਬਾਬਾ ਜੀ ਚੱਲੇ ਜੀ, ਗੱਡੀ ਰਸਤੇ ਜਾ ਕੇ ਤੇਲ ਮੁੱਕ ਗਿਆ, ਪੈਟਰੋਲ ਪੰਪ ਕੋਲ ਨਾ, ਬਾਬਾ ਜੀ ਨੇ ਇੱਕ ਵੱਡਾ ਬਰਤਨ ਦਿੱਤਾ, ਜਾ ਜਾ ਕੇ ਨਦੀ ਚੋਂ ਭਰ ਕੇ ਲਿਆ। ਟੈਂਕੀ 'ਚ ਪਾਉਣ ਲੱਗੇ, ਫੁੱਲ ਹੋ ਗਈ ਟੈਂਕੀ, ਪਾਣੀ ਨਾਲ ਹੀ ਗੱਡੀ ਪਹੁੰਚਾ ਦਿੱਤੀ। ਵਾਹ, ਸਾਧ ਸੰਗਤ ਸੁਣ ਰਹੇ ਨੇ ਲੋਕ, ਸੁਣ ਰਹੇ ਨੇ, ਇੱਕ ਤਾਂ ਦਿਮਾਗ ਕੰਮ ਨਹੀਂ ਕਰਦਾ ਉੱਥੇ ਬੈਠੇ ਦਾ, ਇਹ ਕੀ ਹੋ ਰਿਹਾ ਸਾਡੇ ਨਾਲ, ਕਿਸ ਵੱਲੇ ਤੁਰ ਰਹੇ? ਇਹਨਾਂ ਵੱਡੇ ਵੱਡੇ ਗਪੌੜਾਂ ਚੋਂ ਬਾਹਰ ਨਿਕਲੋ, ਹਕੀਕਤ ਵਿੱਚ ਆਓ। ਜੇ ਤੁਸੀਂ ਦੱਸੋਗੇ ਇੱਥੇ ਗਪੌੜ ਵੱਡੇ ਵੱਡੇ ਛੱਡੇ ਰਹੇ ਨੇ, ਜਿਹੜੀ ਲੰਡਨ ਦੀ ਮਹਾਰਾਣੀ ਹੈ ਉਹ ਕਦੀ ਕੁੱਤੀ ਹੁੰਦੀ ਸੀ ਜੀ, ਬਾਬਾ ਜੀ ਦਾ ਦੁੱਧ ਪੀ ਕੇ ਗਈ ਤਾਂ ਮਹਾਰਾਣੀ ਬਣੀ ਹੈ। ਲਓ ਇੰਟਰਨੈਟ ਤੇ ਜਾ ਕੇ ਵੇਖ ਲਓ, ਜਾ ਕੇ ਇੰਟਰਨੈਟ ਤੇ ਵੇਖ ਲਓ ਕੀ ਪ੍ਰਚਾਰ ਕੇ ਗੱਲਾਂ ਗੁਰਦੁਆਰੇ ਨਾ ਕਰੇ ਵੀ ਜੇ ਪਤਾ ਲੱਗ ਗਿਆ ਲੰਡਨ ਦੇ ਲੋਕਾਂ ਨੂੰ ਤੁਹਾਡੇ ਤੇ ਮਾਣਹਾਨੀ ਦਾ ਕੇਸ ਕਰ ਦੇਣਗੇ। ਉਹਨਾਂ ਨੇ ਕਿਹਾ ਹਿਟਲਰ ਵੀ ਤਪ ਕਰਦਾ ਰਿਹਾ। ਕਦੀ ਪੁੱਛਣ ਦੀ ਹਿੰਮਤ ਕਰਾਂਗੇ ਜੀ? ਇਹ ਗੁਰਮਤਿ ਹੈ, ਇਹ ਗੁਰਮਤਿ ਦਾ ਪੱਖ ਹੈ। ਜੇ ਕੋਈ ਇਸ ਬਾਰੇ ਬੋਲਦਾ ਕਹਿੰਦੇ ਇਹਨਾਂ ਦਾ ਕੰਮ ਹੀ ਹੈ, ਕਿੰਤੂ ਪਰੰਤੂ ਕਰਦੇ ਨੇ। ਕੌਣ ਜਾਣ ਜਾਣ ਕੇ ਦੁਸ਼ਮਣੀ ਮੁੱਲ ਲੈਂਦਾ ਹੈ ਜੀ? ਜਦੋਂ ਇਹ ਚੀਜ਼ਾਂ ਬੋਲੀਦੀਆਂ ਨੇ ਧਮਕੀਆਂ ਵੀ ਆਉਂਦੀਆਂ ਨੇ, ਡਰਾਵੇ ਵੀ ਆਉਂਦੇ ਨੇ, ਪਰ ਪ੍ਰਵਾਹ ਨਹੀਂ ਕਰੀਦੀ ਕਿਉਂਕਿ ਤੁਹਾਡਾ ਪਿਆਰ ਨਾਲ ਹੈ। ਸਾਧ ਸੰਗਤ, ਗੁਰ ਮੇਰੇ ਸੰਗ ਸਦਾ ਹੈ। ਨਾਲੇ ਹਰ ਥਾਂ ਤੇ ਬੰਦੇ ਤਿਆਰ ਬਰ ਤਿਆਰ ਬੈਠੇ ਨੇ ਜਿਹੜੇ ਸੁਚੇਤ ਨੇ, ਜਾਗਦੇ ਨੇ। ਜੇ ਇਹਨਾਂ ਗੱਲਾਂ ਤੋਂ ਡਰ ਗਿਆ ਮਨੁੱਖ, ਫਿਰ ਗੁਰਮਤਿ ਦੀ ਗੱਲ ਤੇ ਨਾ ਨਾ ਕਰ ਸਕਿਆ। ਗੁਰਮਤਿ ਦੀ ਗੱਲ ਕਿੱਥੋਂ ਕਰਾਂਗੇ ਜੀ? ਤਿਆਰੀ ਕਰੋ ਗੁਰੂ ਕੇ ਸਿੱਖੋ ਆਪਣੀ, ਵਹਿਮਾਂ ਭਰਮਾਂ ਪਖੰਡਾਂ ਚੋਂ ਬਚ ਜਾਓ, ਉਸ ਅਕਾਲ ਪੁਰਖ ਨੂੰ ਆਪਣਾ ਕਰਤਾ ਬਣਾਓ, ਜਿਹਦੀ ਗੱਲ ਗੁਰੂ ਨਾਨਕ ਸਾਹਿਬ ਜੀ ਨੇ ਕਹੀ ਹੈ। ਜਿਸ ਮਨੁੱਖ ਪੈ ਕਰੋ ਬੇਨੰਤੀ, ਸੋ ਆਪਣੇ ਹੀ ਦੁੱਖ ਭਰਿਆ, ਪਾਰ ਬ੍ਰਹਮ ਜਿਨ ਹਿਰਦੇ ਆਰਾਧਿਆ, ਤਿਨ ਭਉ ਸਾਗਰ ਤਰਿਆ ਗੁਰ ਹਰ ਬਿਨ। ਕਿੱਡੀ ਤਗੜੀ ਕੰਡੀਸ਼ਨ ਹੈ, ਗੁਰੂ ਤੇ ਰੱਬ ਤੋਂ ਬਿਨਾਂ। ਗੁਰ ਹਰ ਬਿਨ ਕੋ ਨਾ, ਕੋਈ ਨਹੀਂ ਹੈਗਾ। ਬ੍ਰਿਥਾ ਦੁੱਖ ਕਾਟੈ ਪ੍ਰਭ ਤਜ, ਜਿਹੜਾ ਰੱਬ ਨੂੰ ਛੱਡ ਕੇ, ਗੁਰੂ ਨੂੰ ਛੱਡ ਕੇ, ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ, ਜਿਹੜਾ ਦੂਜਿਆਂ ਦਾ ਸੇਵਕ ਬਣਦਾ ਰੱਬ ਛੱਡ ਕੇ, ਤਿਤ ਮਾਣ ਮਹਤ ਜਸ ਘਾਟੈ, ਉਹਦੀ ਇੱਜ਼ਤ ਮਾਣ ਵਡਿਆਈ ਮੁੱਕ ਜਾਂਦੀ ਦੁਨੀਆ ਤੋਂ, ਜਿਹੜਾ ਗੁਰੂ ਤੇ ਰੱਬ ਨੂੰ ਛੱਡ ਕੇ ਪਾਸੇ ਜਾਂਦਾ ਹੈ। ਤੂੰ ਮੇਰਾ ਜਜਮਾਨ ਕਰਤਾ, ਤੂੰ ਮੇਰਾ ਜਜਮਾਨ, ਤੂੰ ਮੇਰਾ ਜਜਮਾਨ ਕਰਤਾ, ਤੂੰ ਮੇਰਾ ਜਜਮਾਨ। ਇੱਕ ਦੂਜੇ ਦੇ ਚਿਹਰੇ ਵੇਖ ਲਓ ਸੰਗਤ 'ਚ ਬੈਠਿਆਂ ਬੈਠਿਆਂ, ਉਹੀ ਜ਼ੋਰ ਲਾ ਕੇ ਪੜ੍ਹੇ ਜਿਹਨੇ ਕੱਲ੍ਹ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਕਿਸੇ ਹੋਰ ਕਰਤੇ ਕੋਲ ਨਹੀਂ ਜਾਣਾ। ਨੌ ਸੱਸ ਦਾ ਚਿਹਰਾ ਵੇਖ ਲੈ, ਦਰਾਣੀ ਜਠਾਣੀ ਦਾ, ਇੱਕ ਦੂਜੇ ਦਾ ਚਿਹਰਾ ਵੇਖ ਲਓ। ਇਦਾਂ ਦੋਸਤੋ ਤੁਸੀਂ ਵੀ ਆਪੋ ਆਪਣੇ ਚਿਹਰੇ ਵੇਖ ਲਓ ਵੀ ਪੜ੍ਹੋ ਸਾਰੇ ਗੱਜ ਕੇ।
ਪਰ ਕੱਲ ਨੂੰ ਜਾਣਾ ਨਹੀਂ ਕਿਸੇ ਹੋਰ ਦੇ ਕੋਲ, ਜਾਣਾ ਇੱਥੇ ਹੀ ਹੈ। ਤੂੰ ਮੇਰਾ ਜਜਮਾਨ ਕਰਤਾ, ਤੂੰ ਮੇਰਾ ਜਜਮਾਨ, ਤੂੰ ਮੇਰਾ ਜਜਮਾਨ ਕਰਤਾ, ਤੂੰ ਮੇਰਾ ਜਜਮਾਨ। ਵਾਹ ਵਾਹ। ਤੁਹਾਡੀ ਆਵਾਜ਼ ਦੱਸ ਰਹੀ ਹੈ ਕਿ ਅਸੀਂ ਗੁਰੂ ਨੂੰ ਹੀ ਕਰਤਾ ਬਣਾਇਆ ਹੈ, ਅਕਾਲ ਪੁਰਖ ਹੀ ਕਰਤਾ ਹੈ ਜੀ ਸਾਡਾ। ਵਿਸ਼ਵਾਸ ਰੱਖ ਕੇ ਵੇਖੋ, ਭਰੋਸਾ ਰੱਖ ਕੇ ਵੇਖੋ, ਜ਼ਿੰਦਗੀ ਸੁਖੀ ਹੋ ਜਾਏਗੀ। ਡਾਵਾਂਡੋਲ ਸਥਿਤੀ ਉਹਨਾਂ ਦੀ ਹੁੰਦੀ ਹੈ ਜਿਹੜੇ ਥਾਂ ਥਾਂ ਤੇ ਭਟਕਦੇ ਨੇ। ਇੱਕ ਥਾਂ ਤੇ ਹੋ ਜਾਵਾਂਗੇ, ਜ਼ਿੰਦਗੀ ਸਵਰਗ ਬਣ ਜਾਏਗੀ। ਗੁਰ ਪ੍ਰਸਾਦੀ ਵਿਦਿਆ ਵਿਚਾਰੈ, ਗੁਰੂ ਦੇ ਪ੍ਰਸਾਦ ਨਾਲ ਉਹ ਵਿਦਿਆ ਦੀ ਵਿਚਾਰ ਕਰਦਾ ਹੈ। ਪੜ ਪੜ ਪਾਵੈ।